ਬੀਤੇ ਦਿਨੀ ਪੰਜਾਬ ਪਹੁੰਚੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਦੇ ਰਾਹਤ ਪੈਕੇਜ ਦਾ ਐਲਾਨ ਕੀਤਾ, ਜਿਸ 'ਚ ਉਹਨਾਂ ਨੇ 1600 ਕਰੋੜ ਰੁਪਏ ਐਲਾਨਿਆ। ਤੇ ਹੁਣ ਇਸ 1600 ਕਰੋੜ ਨੂੰ ਲੈ ਕੇ ਲਗਾਤਾਰ ਵਿਰੋਧੀ ਭਾਜਪਾ ਨੂੰ, ਕੇਂਦਰ ਸਰਕਾਰ ਨੂੰ ਨਿਸ਼ਾਨੇ ਤੇ ਲੈ ਰਹੇ ਨੇ। ਪੰਜਾਬ ਦੀ ਵਿਰੋਧੀ ਧਿਰ ਕਾਂਗਰਸ ਪਾਰਟੀ ਨੇ ਇਸ ਦੇ ਉੱਤੇ ਕਾਫੀ ਤੰਜ ਕੱਸੇ ਨੇ। ਸਭ ਤੋਂ ਪਹਿਲਾਂ ਪੰਜਾਬ ਵਿਧਾਨ ਸਭਾ ਦੇ ਲੀਡਰ ਆਫ ਆਪੋਜੀਸ਼ਨ partap bajwa ਨੇ ਆਪਣੀ ਸੋਸ਼ਲ ਮੀਡੀਆ ਤੇ ਲਿਖਿਆ, ਪੰਜਾਬ ਦਾ ਯੋਗਦਾਨ ਭਾਰਤ ਦੀ ਆਬਾਦੀ ਦਾ 2%, ਦੇਸ਼ ਨੂੰ ਖਾਣ ਲਈ 15 ਤੋਂ 19% ਕਣਕ ਅਤੇ 11 ਤੋਂ 13% ਚੌਲ ਦਿੰਦਾ ਹੈ। ਸਰਹੱਦਾਂ ਦੀ ਰਾਖੀ ਲਈ 8% ਸੈਨਿਕ ਭੇਜਦਾ ਹੈ। ਪੰਜਾਬ ਦਾ ਨੁਕਸਾਨ, ਫਸਲਾਂ ਦਾ ਨੁਕਸਾਨ 4 ਲੱਖ ਏਕੜ ਪ੍ਰਭਾਵਿਤ, 3.5 ਲੱਖ ਜਾਨਵਰ ਮਾਰੇ ਗਏ। ਬੁਨਿਆਦੀ ਢਾਂਚੇ ਦਾ ਨੁਕਸਾਨ ਸਰਕਾਰ ਦੇ ਅੰਤਰਿਮ ਅਨੁਸਾਰ 14,000 ਕਰੋੜ ਤੇ ਪੂਰਾ 20,000 ਕਰੋੜ ਦਾ ਕੁੱਲ ਨੁਕਸਾਨ। ਤੇ ਇਹ ਸਾਨੂੰ ਮਿਲਦਾ ਹੈ ਰਾਹਤ 1600 ਕਰੋੜ, ਕੁੱਲ ਨੁਕਸਾਨ ਦਾ 8%। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਇੱਕ ਅਜਿਹਾ ਰਾਜ ਜੋ ਭਾਰਤ ਨੂੰ ਖੁਆਂਦਾ ਅਤੇ ਬਚਾਅ ਕਰਦਾ ਹੈ, ਨਿਆਂ ਦਾ ਹੱਕਦਾਰ ਹੈ, ਨਾ ਕਿ ਕਿਸੇ ਸੰਕੇਤਕ ਸਹਾਇਤਾ ਦਾ। ਤੇ ਉਧਰ ਹੀ ਐਮਪੀ sukhjinder randhawa ਨੇ ਲਿਖਿਆ, ਸਾਗਰ ਜਿੰਨਾ ਹੜ੍ਹ ਤੇ ਗਾਗਰ ਜਿੰਨਾ ਮੁਆਵਜ਼ਾ। ਮਾਣਯੋਗ ਮੋਦੀ ਜੀ, ਪੰਜਾਬ ਨੂੰ ਤੁਹਾਡੇ ਤੋਂ ਇਸ ਤੋਂ ਕਈ ਗੁਣਾ ਵੱਧ ਉਮੀਦ ਸੀ। ਉਮੀਦ ਸੀ ਤੁਸੀਂ ਐਲਾਨ ਕਰੋਗੇ ਜਿਸ ਨਾਲ ਪੰਜਾਬ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਇਸ ਤਰਾਸਦੀ ਤੋਂ ਬਚ ਸਕਣ, ਪਰ ਤੁਸੀਂ ਤਾਂ ਅੱਜ ਦੀ ਪੀੜ੍ਹੀ ਨੂੰ ਵੀ ਰਾਹਤ ਨਹੀਂ ਦਿੱਤੀ। ਤੇ ਉੱਧਰ ਹੀ ਕਾਂਗਰਸ ਪੰਜਾਬ ਦੇ ਪ੍ਰਧਾਨ ਤੇ ਐਮਪੀ ਲੁਧਿਆਣਾ ਤੋਂ ਅਮਰਿੰਦਰ ਸਿੰਘ raja warring ਨੇ ਲਿਖਿਆ, ਊਂਠ ਦੇ ਮੂੰਹ ਜੀਰਾ। ਪੰਜਾਬ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੋਂ ਅੱਜ ਬਹੁਤ ਉਮੀਦਾਂ ਸਨ। 11 ਸਾਲਾਂ ਵਿੱਚ ਪੰਜਾਬ ਨੂੰ ਕੇਂਦਰ ਸਰਕਾਰ ਨੇ ਕੁਝ ਨਹੀਂ ਦਿੱਤਾ। ਸਾਨੂੰ ਉਮੀਦ ਸੀ ਕਿ ਸਾਡੇ ਔਖੇ ਸਮੇਂ ਵਿੱਚ ਕੇਂਦਰ ਸਾਡਾ ਸਾਥ ਦੇਵੇਗਾ, ਪਰ ਪ੍ਰਧਾਨ ਮੰਤਰੀ ਜੀ ਨੇ ਇੱਕ ਵਾਰ ਫਿਰ ਪੰਜਾਬੀਆਂ ਨੂੰ ਬਹੁਤ ਨਿਰਾਸ਼ ਕੀਤਾ ਹੈ। 1600 ਕਰੋੜ ਰੁਪਏ ਪੰਜਾਬ ਦੇ ਹੋਏ ਨੁਕਸਾਨ ਦੇ ਮੁਕਾਬਲੇ ਕੁਝ ਵੀ ਨਹੀਂ ਹਨ। ਅਨੁਮਾਨਿਤ ਨੁਕਸਾਨ ਹਜ਼ਾਰਾਂ ਕਰੋੜ ਰੁਪਏ ਦਾ ਹੈ। ਤਾਂ ਇਹ ਗੱਲਾਂ ਲਿਖ ਕੇ ਕਾਂਗਰਸੀਆਂ ਨੇ ਆਪਣੀ ਨਾਰਾਜ਼ਗੀ ਜਤਾਈ ਹੈ। ਤੇ ਉੱਧਰ ਹੀ ਆਮ ਆਦਮੀ ਪਾਰਟੀ ਦੇ ਲੀਡਰ ਵੀ ਲਗਾਤਾਰ BJP ਨੂੰ ਘੇਰ ਰਹੇ ਨੇ ਤੇ ਸਾਰੀਆਂ ਵਿਰੋਧੀ ਧਿਰਾਂ ਕੇਂਦਰ ਸਰਕਾਰ ਤੇ ਨਿਸ਼ਾਨੇ ਸਾਧ ਰਹੀਆਂ ਨੇ, ਕਿਉਂਕਿ ਸਾਰੀਆਂ ਪਾਰਟੀਆਂ ਵੱਲੋਂ ਇਕਜੁੱਟ ਹੋ ਕੇ ਪੰਜਾਬ ਲਈ 20,000 ਕਰੋੜ ਦਾ ਰਾਹਤ ਪੈਕੇਜ ਦੀ ਮੰਗ ਕੀਤੀ ਗਈ ਸੀ, ਪਰ ਬੀਤੇ ਕੱਲ੍ਹ ਆਏ ਪ੍ਰਧਾਨ ਮੰਤਰੀ ਮੋਦੀ ਵੱਲੋਂ 1600 ਕਰੋੜ ਰੁਪਏ ਦਾ ਰਾਹਤ ਪੈਕੇਜ ਦਿੱਤਾ ਗਿਆ। ਬਾਕੀ ਤੁਹਾਡਾ ਕੀ ਕੁਝ ਕਹਿਣਾ ਹੈ ਇਸ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।